ਜਦੋਂ ਵੀ ਖਾਲਸਾ ਸ਼ਹੀਦੀ ਦਿਹਾੜੇ ਮਨਾਉਂਦਾ ਹੈ, ਸੋਗ ਵਿੱਚ ਨਹੀਂ, ਜਕਾਰੇ ਛੱਡ ਕੇ ਆਨੰਦ ਵਿੱਚ ਮਨਾਉਂਦਾ ਹੈ। ਆ ਹੁਣ ਪ੍ਰੋਬਲਮ ਕ੍ਰੀਏਟ ਹੋਣੀ ਹੈ ਥੋੜੇ ਦਿਨਾਂ ਬਾਅਦ, ਮੈਂ ਅੱਜ ਹੀ ਸਮਝਾ ਦੇਵਾਂ। ਅਖੇ ਜੀ ਉਦਣ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆ ਗਿਆ ਪ੍ਰਕਾਸ਼ ਗੁਰਪੁਰਬ ਸਤਾਈ ਦਸੰਬਰ ਦੋ ਹਜ਼ਾਰ ਪੱਚੀ। ਉਦਣ ਹੀ ਅਖੇ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਦੀ ਸ਼ਹਾਦਤ ਦਾ ਦਿਹਾੜਾ ਆ ਗਿਆ ਹੈ। ਹੁਣ ਕੀ ਕਰਾਂਗੇ? ਕਰਨਾ ਕੀ ਹੈ? ਜਿੱਦਣ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਤੋਰੇ ਸੀ ਨਾ ਬਾਪੂ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅੱਠ ਪੋਹ ਨੂੰ, ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਵੀ ਅੱਠ ਪੋਹ ਦਾ ਹੀ ਸੀ। ਤੇ ਬਾਪੂ ਕਹਿ ਦਿੰਦਾ ਅੱਜ ਤੇ ਮੇਰਾ ਪ੍ਰਕਾਸ਼ ਦਿਵਸ, ਮੈਂ ਸਾਹਿਬਜ਼ਾਦੇ ਤੋਰਨੇ ਹੀ ਨਹੀਂ। ਕਮਲੀਆਂ ਗੱਲਾਂ ਸਾਡੇ ਪ੍ਰਚਾਰਕਾਂ ਦੀਆਂ। ਇੱਥੇ ਸਿੱਖ ਜਗਤ ਵਿੱਚ ਖੁਸ਼ੀ ਤੇ ਗਮੀ ਇੱਕ ਸਮ ਹੈ। ਔਰ ਜਿਹੜੇ ਕੁਫਰ ਤੋਲਦੇ ਨੇ ਜੀ, ਆ ਜੀ ਵੇਖੋ ਈਸਵੀ ਸਾਲ ਦੋ ਹਜ਼ਾਰ ਪੱਚੀ ਚ ਦੋ ਵਾਰ ਦਿਹਾੜਾ ਚੱਲਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰਪੁਰਬ ਪ੍ਰਕਾਸ਼ ਵਾਲਾ, ਛੱਬੀ ਚ ਆਉਣਾ ਨਹੀਂ ਜੀ, ਸਤਾਈ ਚ ਇੰਨੀ ਵਾਰ ਆਉਣਾ, ਇਹ ਵੋ। ਸਿੱਧੀ ਜਿਹੀ ਗੱਲ ਹੈ, ਠੀਕ ਹੈ। ਅੱਜ ਗੋਰਿਆਂ ਦੇ ਕੈਲੰਡਰ ਨੂੰ ਤੁਸੀਂ ਫੋਲੋ ਕਰਨ ਲੱਗ ਪਏ ਹੋ। ਜੇ ਸਿੱਖ ਜਗਤ ਦਾ ਨਾਨਕਸ਼ਾਹੀ ਸੰਮਤ ਪੜ੍ਹੋਗੇ ਤੇ ਉਹਦੇ 'ਚ ਇੱਕੇ ਵਾਰ ਹੀ ਗੁਰਾਂ ਦਾ ਗੁਰਪੁਰਬ ਆਉਣਾ ਹੈ, ਦੋ ਵਾਰ ਤੇ ਆਉਂਦਾ ਹੀ ਨਹੀਂ। ਹੁਣ ਜੇ ਤੁਹਾਨੂੰ ਜ਼ਿਆਦਾ ਰਸ ਆਉਂਦਾ ਹੈ ਗੋਰਿਆਂ ਦੀ ਖਲੜੀ ਵੱਲ ਤੁਰ ਕੇ ਤੇ ਤੁਰੇ ਫਿਰੋ। ਦੋ ਮਿੰਟ ਜੰਤਰੀ ਪੜ੍ਹ ਕੇ ਨਹੀਂ ਤੁਹਾਡੇ ਕੋਲੋਂ ਸਮਝ ਪੈਂਦੀ। ਜਦੋਂ ਗੁਰੂ ਗ੍ਰੰਥ ਸਾਹਿਬ ਵਿੱਚ ਈਸਵੀ ਨੂੰ ਜਗ੍ਹਾ ਹੀ ਨਹੀਂ ਦਿੱਤੀ ਤੇ ਅਸੀਂ ਕਿਉਂ ਦਈਏ ਆਪਣੇ ਜ਼ਿਹਨ 'ਚ? ਗੁਰੂ ਗ੍ਰੰਥ ਸਾਹਿਬ 'ਚ ਕਿਹਨੂੰ ਜਗ੍ਹਾ ਮਿਲੀ ਹੈ? ਬਿਕਰਮੀ ਪੈਟਰਨ ਹੈ, ਜਿਹਦੇ ਨਾਲ ਦੇ ਪੈਟਰਨ ਵਿੱਚ ਹੀ ਨਾਨਕਸ਼ਾਹੀ ਸੰਮਤ ਚੱਲਦਾ ਗੁਰੂ ਨਾਨਕ ਸਾਹਿਬ ਤੋਂ। ਲਿਖਿਆ ਨਾ ਬਾਣੀ 'ਚ, ਆਵਨ ਅਠੱਤਰੇ ਜਾਨ ਸਤਾਨਵੇਂ ਹੋਰ ਵੀ ਉੱਠ ਸੀ ਮਰਦ ਕਾ ਚੇਲਾ। ਇਹ ਬਿਕਰਮੀ ਹੈ ਜੋ ਗੁਰੂ ਨਾਨਕ ਸਾਹਿਬ ਨੇ ਬਾਣੀ 'ਚ ਲਿਖੀ। ਇਹਦਾ ਕੀ ਮਤਲਬ ਹੈ? ਆਵਨ ਅਠੱਤਰੇ ਪੰਦਰਾਂ ਸੌ ਅਠੱਤਰ ਵਿੱਚ ਮੁਗਲੀਆ ਸਲਤਨਤ ਦਾ ਰਾਜ ਪ੍ਰਗਟ ਹੋਵੇਗਾ ਤੇ ਸਤਾਰਾਂ ਸੌ ਸਤਾਨਵੇਂ ਬਿਕਰਮੀ ਸੰਮਤ ਵਿੱਚ ਰਾਜ ਪੁੱਟਿਆ ਜਾਵੇਗਾ। ਤੇ ਜੇ ਤੁਸੀਂ ਹੁਣ ਈਸਵੀ ਨਾਲ ਚੱਲਣਾ, ਕੱਲ੍ਹ ਨੂੰ ਫਿਰ ਆ ਜਾਓ ਸ਼੍ਰੋਮਣੀ ਕਮੇਟੀ ਤੋਂ ਪ੍ਰੈਸ ਵਿੱਚ ਬੈਠੋ, ਆਪੇ ਹੀ ਸ਼ਾਹੀ ਲੈ ਕੇ ਬਦਲ ਦਿਓ ਤਰੀਕਾਂ, ਈਸਵੀ ਦੇ ਅਨੁਸਾਰ ਕਰ ਦਿਓ। ਕਰੋ ਗੁਰਬਾਣੀ ਦੀ ਉਲੰਘਣਾ, ਕਰੋ ਮੂਰਖਤਾ। ਪਿੱਛੇ ਕਰ ਵੀ ਚੁੱਕੇ ਨੇ ਕਈ, ਕੋਲੋਂ ਹੀ ਕੈਲੰਡਰ ਬਣਾ ਕੇ ਲਾਗੂ ਕਰਤਾ। ਉਹ ਸਾਕਾ ਕੈਲੰਡਰ ਚੀਟਿੰਗ ਮਾਰ ਕੇ ਨਾ, ਉਹ ਵੀ ਹਿੰਦੂਆਂ ਦਾ ਹੀ ਕੈਲੰਡਰ ਹੈ, ਨਾਨਕਸ਼ਾਹੀ ਕੈਲੰਡਰ ਬਣਾਤਾ ਕੋਲੋਂ ਹੀ। ਇੱਕੇ ਝਟਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਤਰੀਕ, ਦਸਮ ਗ੍ਰੰਥ ਦੀਆਂ ਤਰੀਕਾਂ, ਸੰਮਤ ਸਤਰੈ ਸਹਿਸ ਭਣੀਜੈ ਅਰਧ ਸਹਿਸ ਫੁੰਤੀਨ ਕਹੀਜੈ, ਗੁਰਪ੍ਰਤਾਪ ਸੂਰਜ ਗ੍ਰੰਥ, ਮਹਾਨ ਕੋਸ਼, ਮਹਿਮਾ ਪ੍ਰਕਾਸ਼ ਤਵਾਰੀਖ ਗੁਰੂ ਖਾਲਸਾ ਸਭੋ ਹੀ ਮਿਟਾ ਦਿੱਤੀਆਂ। ਅਖੇ ਜੀ ਇਧਰ ਨੂੰ ਚੱਲ ਪਓ ਈਸਵੀ ਨਾਲ। ਰੱਬ ਦਾ ਵਾਸਤਾ ਜੇ, ਰੁਪਈਏ ਪੰਦਰਾਂ ਵੀਹ ਖਰਚ ਕੇ ਜੰਤਰੀ ਲੈ ਲਿਆ ਕਰੋ, ਜਿਹਦੇ ਅਨੁਸਾਰ ਸਾਡੀਆਂ ਇਤਿਹਾਸ ਦੀਆਂ ਬਾਣੀ ਦੀਆਂ ਤਰੀਕਾਂ ਨੇ। ਬਹੁਤੇ ਮਾਡਰਨ ਬਣਨ ਨਾਲ ਆਪਣਾ ਵਜੂਦ ਕਈ ਵਾਰ ਮਿਟਣ ਲੱਗ ਪੈਂਦਾ ਹੁੰਦਾ ਹੈ। ਤੋ ਕੀ ਕਰਨਾ ਸਤਾਈ ਦਸੰਬਰ ਨੂੰ? ਸਮੁੱਚੇ ਖਾਲਸਾ ਪੰਥ ਨੇ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਦਿਹਾੜੇ ਦੀ ਵਧਾਈ ਦੇਣੀ ਹੈ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਜਦਾ ਕਰਨਾ ਹੈ। ਤੇ ਸੌਖਾ ਸਮਝਾ ਦਵਾਂ, ਜਿੱਦਣ ਤੁਹਾਡੇ ਘਰ ਕਾਕਾ ਜੰਮਦਾ ਨਾ, ਕੀ ਪੜ੍ਹਦੇ ਹੋ ਗੁਰਦੁਆਰੇ ਆ ਕੇ ਜਦੋਂ ਗ੍ਰੰਥੀ ਸਿੰਘ ਤੋਂ ਨਾਂ ਰਖਾਉਂਦੇ ਹੋ? ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਕਾਕਾ ਹੋ ਗਿਆ ਵੱਡਾ, ਕਾਕੇ ਦਾ ਰੱਖਤਾ ਵਿਆਹ, ਲਾੜੀ ਨੂੰ ਵਿਆਹਿਆ ਤੇ ਕੀ ਪੜ੍ਹਿਆ ਪਰਿਵਾਰ ਦੇ ਵਧਣ ਤੇ? ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਦੇਵ ਨੇ ਤੈਸੀ ਹੋਈ, ਕਾਕੇ ਨੇ ਭੋਗੀ ਉਮਰ, ਓ ਮੜੀਆਂ ਵਿੱਚ ਪਿਆ, ਚਿਖਾ ਸੱਜ ਗਈ, ਲਾਂਬੂ ਲਾ ਦਿੱਤਾ, ਸਾਰਾ ਪਰਿਵਾਰ ਗੁਰਦੁਆਰੇ ਆਇਆ ਤੇ ਅੱਜ ਫਿਰ ਪੜ੍ਹਿਆ ਗਿਆ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਇੱਥੇ ਆਗਾਜ਼ ਤੇ ਇੱਥੋਂ ਫਨਾ ਹੋਣਾ ਸਿੱਖੀ ਵਿੱਚ ਇੱਕ ਜੈਸਾ ਵੇਖਿਆ ਜਾਂਦਾ ਹੈ। ਇਹ ਤੇ ਆਮ ਮੈਂ ਮੌਤ ਦੀ ਗੱਲ ਕੀਤੀ ਹੈ, ਆਮ ਆਗਾਜ਼ ਦੀ ਗੱਲ ਕੀਤੀ ਹੈ। ਜਿੱਥੇ ਗੁਰੂਆਂ ਪੀਰਾਂ ਦਾ ਆਗਾਜ਼ ਹੋਵੇ, ਸ਼ਹੀਦਾਂ ਦਾ ਜਾਣਾ ਹੋਵੇ, ਉੱਥੇ ਸਦਾ ਚੜ੍ਹਦੀ ਕਲਾ ਦੇ ਨਾਲ ਦਿਹਾੜੇ ਮਨਾਈਂਦੇ ਨੇ। ਵੈਣਾਂ ਦੀ ਗਿਰਗਿਟ ਵਾਂਗ ਅੱਥਰੂ ਸੁੱਟਣ ਦੀ ਸਿੱਖ ਜਗਤ ਵਿੱਚ ਕਿਧਰੇ ਜਗ੍ਹਾ ਨਹੀਂ ਹੈ। ਚੜ੍ਹਦੀ ਕਲਾ ਦੇ ਨਾਲ ਦਿਹਾੜੇ ਮਨਾਇਆ ਕਰੋ।